ਇਸ ਟਾਈਮ ਅਸੀਂ ਧੁੱਪੇ ਬੈਠੇ ਹੋਏ ਹਾਂ, ਦੇਖੋ ਸਾਡੀ ਤਾਂ ਹਾਲਤ ਵੀ ਖਰਾਬ ਹੋ ਰਹੀ ਆ ਹੁਣ। ਲਾਈਟ 3-4 ਦਿਨ ਤੋਂ ਲਾਈਟ ਨਹੀਂ ਆ ਰਹੀ ਹੈਗੀ।
ਨਾ ਲਾਈਟ ਹੈ, ਲਾਈਟ ਦੇ ਵਜ੍ਹਾ ਨਾਲ ਟਿਊਬਵੈੱਲ ਵੀ ਨਹੀਂ ਕੰਮ ਕਰ ਰਹੇ, ਨਾ ਪਾਣੀ ਆ ਰਿਹਾ। ਆਪਾਂ 3 ਦਿਨ ਪਹਿਲਾਂ ਰਾਤ ਨੂੰ ਇਹ ਧਰਨਾ ਲਾਇਆ ਸੀ ਪ੍ਰਸ਼ਾਸਨ ਦੇ ਅੱਖਾਂ ਖੋਲ੍ਹਣ ਵਾਸਤੇ ਕਿ ਸਾਡੀ ਕੋਈ ਕੰਪਲੇਂਟ ਕੀਤੀ ਜਾਵੇ, ਸਾਡਾ ਕੰਮ ਕੀਤਾ ਜਾਵੇ, ਲੇਕਿਨ ਪ੍ਰਸ਼ਾਸਨ ਸਾਨੂੰ ਲੋਲੀਪੌਪ ਦੇ ਕੇ ਭੇਜ ਦਿੰਦਾ।
ਕੰਪਲੇਂਟ ਕਰਦੇ ਕਹਿੰਦੇ 2 ਤੋਂ 4 ਵਜੇ, 2 ਤੋਂ 4 ਘੰਟੇ ਦੇ ਵਿੱਚ ਤੁਹਾਡਾ ਹੋ ਜਾਏਗਾ ਰਿਜ਼ੋਲਵ, ਲੇਕਿਨ ਕੋਈ ਰਿਪਲਾਈ ਨਹੀਂ ਹੈ।
ਸਾਨੂੰ ਬਿਜਲੀ ਦੇ ਪੈਸੇ ਲਾ ਲਓ, ਨਹੀਂ ਬਿਜਲੀ ਪੂਰੀ ਦਿਓ। ਕੋਈ ਅਫਸਰ ਫੋਨ ਚੱਕਣ ਤੋਂ ਰਾਜੀ ਨਹੀਂ ਹੈਗਾ, ਕੋਈ ਸੁਣਵਾਈ ਨਹੀਂ ਹੈਗੀ।
ਅਸੀਂ ਸਵੇਰੇ 10 ਵਜੇ ਦੇ ਬੈਠੇ ਹਾਂ, ਇਸ ਟਾਈਮ ਅਸੀਂ ਧੁੱਪੇ ਬੈਠੇ ਹੋਏ ਹਾਂ, ਦੇਖੋ ਸਾਡੀ ਤਾਂ ਹਾਲਤ ਵੀ ਖਰਾਬ ਹੋ ਰਹੀ ਆ ਹੁਣ।
ਜੀ।
ਤੇ ਲਾਈਟ 3-4 ਦਿਨ ਤੋਂ ਲਾਈਟ ਨਹੀਂ ਆ ਰਹੀ ਹੈਗੀ।
ਕਿੰਨੇ ਦਿਨਾਂ ਤੋਂ ਬਿਜਲੀ ਨਹੀਂ ਆਈ? ਜੀ।
3-4 ਦਿਨ ਵੀ ਲਾਈਟ ਨਹੀਂ ਆਉਂਦੀ, ਦੱਸੋ ਹੋਇਆ ਕਦੋਂ ਇੱਕ ਦੋ ਦਿਨ?
ਜਦੋਂ ਕੰਪਲੇਂਟ ਕੀਤੀ, ਕੀ ਕਿਹਾ ਜਾ ਰਿਹਾ ਮੁਲਾਜ਼ਮਾਂ
ਕੰਪਲੇਂਟ ਕਰਦੇ ਕਹਿੰਦੇ 2 ਤੋਂ 4 ਵਜੇ, 2 ਤੋਂ 4 ਘੰਟੇ ਦੇ ਵਿੱਚ ਤੁਹਾਡਾ ਹੋ ਜਾਏਗਾ ਰਿਜ਼ੋਲਵ, ਲੇਕਿਨ ਕੋਈ ਰਿਪਲਾਈ ਨਹੀਂ ਹੈ, ਕੁਛ ਨਹੀਂ ਹੈ।
ਜੀ?
19/12 ਤੇ ਕੰਪਲੇਂਟ ਕੀਤੀ ਹੈ ਤੇ 19/12 ਕਿਉਂ ਬਣਾਇਆ ਹੋਇਆ ਵਾ ਉਹ, ਜਦੋਂ ਉਹ ਸੁਣਦੇ ਹੀ ਨਹੀਂ, ਗੱਲ ਹੀ ਨਹੀਂ ਸੁਣਦੇ ਹੈਗੇ?
ਜੀ, ਸੋ ਪਾਣੀ ਵੀ ਜੀ।
ਤੇ
ਫੋਨ ਲੱਗਦਾ 19/12 ਤੇ ਗੱਲ ਹੁੰਦੀ ਹੈ?
ਫੋਨ ਲੱਗਦਾ, ਗੱਲ ਹੁੰਦੀ ਹੈ, ਲੇਕਿਨ ਕੋਈ ਸੋਲਿਊਸ਼ਨ ਨਹੀਂ ਹੈ, ਕੋਈ ਸੋਲਿਊਸ਼ਨ ਨਹੀਂ ਹੈ।
ਜੀ।
ਦੱਸੋ ਅਸੀਂ ਫਿਰ ਹੁਣ ਕੀ ਕਰੀਏ, ਫਿਰ ਕਿੱਥੇ ਜਾਈਏ ਹੋਰ?
ਜੀ। ਜੀ, ਪਾਣੀ ਵੀ ਹੁਣ ਮੁੱਕ ਗਿਆ ਹੋਏਗਾ।
ਪਾਣੀ ਵੀ ਖਤਮ, ਬਿਜਲੀ ਵੀ ਖਤਮ, ਕੁਛ ਵੀ ਨਹੀਂ ਹੈ। ਬੜੇ ਮੁਸ਼ਕਿਲ ਹੋ ਰਿਹਾ ਵਾ ਸਭ ਕੁਝ।
ਸੋ ਹੁਣ ਇੱਥੇ ਸਵੇਰ ਦਾ ਧਰਨਾ ਲਗਾਇਆ ਹੋਇਆ, ਕੀ ਕਹਿ ਰਹੇ ਨੇ ਮੁਲਾਜ਼ਮਾਂ ਵੱਲੋਂ, ਕੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ?
ਕੋਈ ਰਿਸਪੌਂਸ ਹੀ ਨਹੀਂ ਹੈ ਕਿਸੇ ਨੂੰ, ਕੋਈ ਪਰਵਾਹ ਹੀ ਨਹੀਂ ਹੈ, ਲੱਗੇ ਬੈਠੇ ਰਹੋ।
ਮੇਰਾ ਨਾਮ ਚਿਰਾਗ ਅਰੋੜਾ ਜੀ, ਛਾਉਣੀ ਮਹੱਲੇ ਨਿਵਾਸੀ ਹੈਗਾ। ਪਿਛਲੇ 72 ਘੰਟੇ ਛਾਉਣੀ ਮਹੱਲੇ ਜੋ ਹਾਲ ਹੋਇਆ, ਮੈਂ ਆਪਣੀ ਪੂਰੀ ਜ਼ਿੰਦਗੀ 'ਚ ਨਹੀਂ ਦੇਖਿਆ ਹੈਗਾ। ਨਾ ਲਾਈਟ ਹੈ, ਲਾਈਟ ਦੇ ਵਜ੍ਹਾ ਨਾਲ ਟਿਊਬਵੈੱਲ ਵੀ ਨਹੀਂ ਕੰਮ ਕਰ ਰਹੇ, ਨਾ ਪਾਣੀ ਆ ਰਿਹਾ। ਆਪਾਂ 3 ਦਿਨ ਪਹਿਲਾਂ ਰਾਤ ਨੂੰ ਇਹ ਧਰਨਾ ਲਾਇਆ ਸੀ ਕਿ ਪ੍ਰਸ਼ਾਸਨ ਦੇ ਅੱਖਾਂ ਖੋਲ੍ਹਣ ਵਾਸਤੇ ਕਿ ਸਾਡੀ ਕੋਈ ਕੰਪਲੇਂਟ ਕੀਤੀ ਜਾਵੇ, ਸਾਡਾ ਕੰਮ ਕੀਤਾ ਜਾਵੇ, ਲੇਕਿਨ ਪ੍ਰਸ਼ਾਸਨ ਸਾਨੂੰ ਲੋਲੀਪੌਪ ਦੇ ਕੇ ਭੇਜ ਦਿੰਦਾ। ਹੁਣ ਘੰਟੇ ਬਾਅਦ ਹੋ ਰਿਹਾ, 2 ਘੰਟੇ ਬਾਅਦ ਹੋ ਰਿਹਾ, ਲੇਕਿਨ ਜਿਹੜਾ ਬਦਲਾਅ ਆਇਆ ਪੰਜਾਬ 'ਚ ਸਾਨੂੰ ਬੜਾ ਮਹਿੰਗਾ ਪਿਆ। ਮੈਂ ਸਰਕਾਰ ਨੂੰ ਇਹੀ ਅਪੀਲ ਕਰਨਾ ਚਾਹੁੰਦਾ, ਸਾਨੂੰ ਬਿਜਲੀ ਦੇ ਪੈਸੇ ਲਾ ਲਓ, ਨਹੀਂ ਬਿਜਲੀ ਪੂਰੀ ਦਿਓ। ਕੋਈ ਅਫਸਰ ਫੋਨ ਚੱਕਣ ਤੋਂ ਰਾਜੀ ਨਹੀਂ ਹੈਗਾ, ਕੋਈ ਸੁਣਵਾਈ ਨਹੀਂ ਹੈਗੀ। ਜਦੋਂ ਆਉਂਦਾ ਅਫਸਰ 1 ਘੰਟੇ ਬਾਅਦ, 2 ਘੰਟੇ ਬਾਅਦ ਤੁਹਾਡਾ ਟਰਾਂਸਫਰ ਚੱਲ ਪਿਆ ਜੀ, ਆ ਰਿਹਾ। ਸਾਡੇ ਲੇਡੀ ਸਵੇਰ ਦੀਆਂ ਬੈਠੇ ਹੋਈਆਂ 10 ਵਜੇ ਦੀਆਂ, ਮੇਰਾ ਰੋਟੀ ਖਾਧੇ ਆਪਣੇ ਬੱਚੇ ਛੱਡ ਗਏ ਇਸ ਹਾਲਤ ਵਿੱਚ। ਇੱਕ ਦੋ ਲੇਡੀ ਤਬੀਅਤ ਵੀ ਖਰਾਬ ਹੋ ਗਈ, ਲੇਕਿਨ ਪ੍ਰਸ਼ਾਸਨ ਦੇ ਕੰਨ ਤੇ ਇੱਕ ਜੂੰ ਨਹੀਂ ਸਰਕਦੀ ਵੀ ਕਿ ਆ ਕੇ ਸੁਣਵਾਈ ਕੀਤੀ ਜਾਵੇ। ਤੇ ਛੋਟਾ ਕੰਮ ਹੈ ਟਰਾਂਸਫਰ ਚੇਂਜ ਕਰਨਾ ਜਾਂ ਰਿਪੇਅਰ ਕੀਤਾ ਜਾਵੇ, ਲੇਕਿਨ ਪੰਜਾਬ ਦੀ ਸਰਕਾਰ ਦੇ ਵਿੱਚ ਕੋਈ ਸੁਣਵਾਈ ਨਹੀਂ ਆਮ ਬੰਦੇ ਦੀ ਹੈਗੀ। ਉਹ ਸਾਡੀ ਕੀ ਨਾਮ ਹੈ ਮੰਗ ਪੂਰੀ ਕੀਤੀ ਜਾਵੇ, ਇਲਾਕੇ ਨੂੰ ਬਿਜਲੀ ਪ੍ਰੋਪਰ ਦਿੱਤੀ, ਜੋ ਫਾਲਟ ਹੈ ਸਹੀ ਕੀਤਾ ਜਾਵੇ। ਕਮ ਸੇ ਕਮ ਕੋਈ ਅਫਸਰ ਤਾਂ ਆਏ ਬਿਜਲੀ ਵਿਭਾਗ ਦਾ, ਕੋਈ ਮੋਹਤਬਰ ਬੰਦਾ ਆਵੇ, ਆ ਕੇ ਸਾਡੀ ਗੱਲ ਸੁਣੇ। ਸਾਨੂੰ ਕੋਈ ਸਮੇਂ ਦੇ ਅੱਜ ਹੋਏਗਾ, ਕੱਲ੍ਹ ਹੋਏਗਾ, 3 ਦਿਨ ਹੋ ਗਏ, ਕਿੰਨੇ ਦਿਨ ਆਪਾਂ ਬੈਠੇ ਰਹੀਏ? ਵਾਸਤਵ ਏਰੀਆ ਦਾ ਇਹ ਹਾਲ ਹੋ ਗਿਆ, ਏਰੀਆ ਛੱਡ ਕੇ ਦੂਜੇ ਰਿਸ਼ਤੇਦਾਰ ਘਰ ਜਾਣਾ ਸਟਾਰਟ ਕਰ, ਪਲਾਨ ਕਰਨਾ ਸਟਾਰਟ ਹੋ ਗਏ ਨੇ। ਮਹੱਲਾ ਸਾਡਾ ਖਾਲੀ ਹੋ ਗਿਆ ਬਿਜਲੀ ਨਾ ਹੋਣ ਦੇ ਕਾਰਨ।